ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਆਂਗੇ, ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਕਿ ਬਰਬਰੀ ਦੇ ਸੂਟ ਲੈ ਕੇ ਆਓ, ਤੇ ਕਾਫੀ ਜ਼ਿਆਦਾ ਸੋਹਣੇ ਬਰਬਰੀ ਦੇ ਸੂਟ ਲੈ ਕੇ ਆਏ ਆਂਗੇ। ਪ੍ਰਾਈਸ ਹੈ ਜਿਹੜਾ ਨਾਲ ਹੁੰਦੇ ਦੱਸਾਂਗੇ, ਪਲੀਜ਼ ਧਿਆਨ ਨਾਲ ਵੀਡੀਓ ਸੁਣਿਆ ਕਰੋ। ਤੇ ਮੈਨੂੰ ਬਹੁਤ WhatsApp ਤੇ ਤੁਸੀਂ ਮੈਸੇਜ ਕਰਦੇ ਹੋ ਵੀ ਹਨਾ ਇਹਦਾ ਪ੍ਰਾਈਸ ਕੀ ਹੈਗਾ, ਸਾਰੇ ਪ੍ਰਾਈਸ ਆਪਣੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਆਂਗੇ। ਤੇ ਬਹੁਤ ਜ਼ਿਆਦਾ ਸੋਹਣੀ ਸੌਫਟ ਬਰਬਰੀ ਹੈਗੀ। ਜਿਨ੍ਹਾਂ ਭੈਣਾਂ ਕੋਲ ਇਹ ਸੂਟ ਗਏ ਨੇਗੇ, ਰਿਪੀਟ ਆਰਡਰ ਦੇ ਰਹੇ ਨੇਗੇ ਵੀ ਸਾਨੂੰ ਕਾਫੀ ਜ਼ਿਆਦਾ ਸੋਹਣਾ ਸਟੱਫ ਲੱਗਿਆ। ਲਓ ਜੀ, ਇਦਾਂ ਇਹ ਹੈਗੀ ਹੈ, ਇਹ ਆਲ ਓਵਰ ਸੂਟ ਹੈਗਾ ਤੇ ਮੈਚਿੰਗ ਸੂਟ ਨਹੀਂ ਹੈਗਾ, ਇਹ ਆਲ ਓਵਰ ਹੀ ਸੋਹਣਾ ਲੱਗੂਗਾ ਸੂਟ। ਇਹ ਵਧੀਆ ਵਾਲੀ ਬਰਬਰੀ ਹੈਗੀ, ਇਹ ਨਹੀਂ ਹੈਗਾ ਵੀ ਘਟੀਆ ਕੁਆਲਿਟੀ ਦੀ ਹੈ। ਤੇ ਇੱਕ ਇਹਦੇ ਵਿੱਚ ਹਾਰਡ ਬਰਬਰੀ ਆਉਂਦੀ ਹੈਗੀ, ਉਹ ਨਹੀਂ ਆਪਾਂ ਲੈ ਕੇ ਆਉਂਦੇ ਹੈਗੇ। ਇਹਦੇ ਵਿੱਚ ਆਪਾਂ ਬਿਲਕੁਲ ਮਤਲਬ ਲਾਈਟ ਸਟੱਫ ਲੈ ਕੇ ਆਉਣੇ ਬਰਬਰੀ ਦਾ ਜਿਹੜਾ ਸੌਫਟ ਹੈਗਾ। ਲਾਈਨਿੰਗ ਜ਼ਰੂਰ ਲੱਗੂਗੀ, ਪਰ ਸੂਟ ਇੰਨਾ ਕੁ ਲਾਈਟ weight ਹੈਗਾ ਵੀ ਤੁਹਾਨੂੰ ਪਾਏ ਦਾ ਪਤਾ ਵੀ ਨਹੀਂ ਲੱਗਣਾ ਹੈਗਾ, ਬਹੁਤ ਜ਼ਿਆਦਾ ਲਾਈਟ weight ਹੈਗਾ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਰੱਖ ਸਕਦੇ ਹੋਗੇ, ਲੈਮਨ ਸ਼ੇਡ ਦਾ ਰੱਖ ਸਕਦੇ ਹੋ, ਟਾਈ ਐਂਡ ਡਾਈ ਰੱਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਲੇਟੈਸਟ ਜਿਹੇ ਪ੍ਰਿੰਟ ਆਪਾਂ ਲੈ ਕੇ ਆਏਂਗੇ ਤੇ ਫਾਸਟਲੀ ਆਪਣਾ ਆਰਡਰ ਕਰ ਦਿਓ। ਭੈਣਾਂ ਦੇ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਸੀ ਵੀ ਬਰਬਰੀ ਦੇ ਸੂਟ ਅਸੀਂ ਲੈਣੇ ਨੇਗੇ, ਤਾਂ ਕਰਕੇ ਆਪਾਂ ਵੀਡੀਓ ਆਪਣੇ ਲਈ ਆਪਣੇ ਲਵੇ ਮਤਲਬ ਸਟਾਕ ਹੈਗਾ ਜਿਹੜਾ ਕੱਲ ਹੀ ਆਇਆ ਹੈਗਾ, ਤੇ ਤਾਂ ਕਰਕੇ ਹਨਾ ਮੈਂ ਫਿਰ ਸੋਚਿਆ ਹਜੇ ਇੱਕ ਦੋ ਦਿਨ ਅਸੀਂ ਵੀਡੀਓ ਠਹਿਰ ਕੇ ਮਤਲਬ ਇਹਦੀ ਅਪਲੋਡ ਕਰਨੀ ਸੀਗੀ। ਫਿਰ ਜਦੋਂ ਕਾਫੀ ਸਾਰੇ ਮੈਸੇਜ ਤੇ ਫੋਨ ਆ ਰਹੇ ਸੀਗੇ, ਤਾਂ ਕਰਕੇ ਆਪਾਂ ਵੀਡੀਓ ਹੈ ਜਿਹੜੀ ਮਤਲਬ ਸੋਚਿਆ ਵੀ ਚਲੋ ਅੱਜ ਪਾ ਦਿੰਨੇ ਆਂਗੇ। ਲਓ ਜੀ, ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਤੇਈ ਸੌ ਪਲੱਸ ਸ਼ਿਪਿੰਗ ਹੈਗੀ। ਆਪਣਾ ਫਾਸਟਲੀ ਆਰਡਰ ਕਰਕੇ ਬੁੱਕ ਕਰਵਾਉਂਦੇ ਜਾਇਓ। ਸੂਟ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਸਾਰਾ ਸਮਰ ਅਕੋਰਡਿੰਗ ਆਪਾਂ ਚਾਰਟ ਲੈ ਕੇ ਆਇਆਂਗੇ। ਪ੍ਰਿੰਟ ਇੱਕ ਤੋਂ ਇੱਕ ਹਟ ਕੇ ਮਿਲੂਗਾ ਤੁਹਾਨੂੰ। ਲਓ ਜੀ, ਨੈਕਸਟ ਸੂਟ ਵੀ ਤੁਸੀਂ ਦੇਖ ਸਕਦੇ ਹੋਗੇ। ਦੇਖੋ, ਇਹ ਵੀ ਪ੍ਰਿੰਟ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਸਾਰੇ ਸੂਟ ਆਲ ਓਵਰ ਰਹਿਣਗੇ, ਇਹਨਾਂ ਨੂੰ ਤੁਸੀਂ ਆਲ ਓਵਰ ਹੀ ਸਟਿਚ ਕਰਵਾਇਓ, ਕਿਉਂਕਿ ਆਲ ਓਵਰ ਦੀ ਗ੍ਰੇਸ ਮਤਲਬ ਬਹੁਤ ਜ਼ਿਆਦਾ ਪੈਂਦੀ ਹੈਗੀ ਮੈਚਿੰਗ ਨਾਲੋਂ ਵੀ, ਤੇ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇਗੇ ਆਲ ਓਵਰ ਸੂਟ ਬਣੇ ਹੋਏ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਵੀ ਕਰਾ ਸਕਦੇ ਹੋਗੇ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਲੈਕ ਕਲਰ ਦਾ ਹੈਗਾ, ਇਹ ਵੀ ਤੁਸੀਂ ਦੇਖ ਸਕਦੇ ਹੋਗੇ। ਬਹੁਤ ਕੁਝ ਹਟ ਕੇ ਜੇ ਪ੍ਰਿੰਟ ਲੈ ਕੇ ਆਉਂਦੇ ਆਂਗੇ ਹਨਾ, ਤੇ ਇਦਾਂ ਹੁੰਦਾ ਵੀ ਹਰ ਰੋਜ਼ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਹਰ ਰੋਜ਼ ਭੈਣਾਂ ਨੂੰ ਵੀ ਵਧੀਆ ਵਧੀਆ ਹਨਾ ਵੈਰਾਈਟੀ, ਵਧੀਆ ਵਧੀਆ ਕਲੈਕਸ਼ਨ ਆਪਾਂ ਲੈ ਕੇ ਆਈਏ। ਤੇ thank you ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ, thank you ਤੁਹਾਡਾ ਸਾਰਿਆਂ ਦਾ ਸੋਹਣੇ ਸੋਹਣੇ ਕਮੈਂਟ ਕਰਨ ਲਈ, thank you ਤੁਹਾਡਾ ਸਾਰਿਆਂ ਦਾ ਮੈਨੂੰ ਇੰਨੀ ਸਪੋਰਟ ਕਰਨ ਲਈ। ਅੱਗੇ ਵੀ ਮੇਰੀ ਸਪੋਰਟ ਕਰਿਓ ਇਸ ਤਰ੍ਹਾਂ ਹੀ।
ਤੇ ਇਦਾਂ ਹੀ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ, ਵਰਕ ਵਾਲੇ ਵੀ ਤੇ ਪ੍ਰਿੰਟ ਸੂਟ ਵੀ, ਦੋਨੋਂ ਆਪਾਂ ਕਲੈਕਸ਼ਨ ਹੈ ਜਿਹੜੀ ਰੱਖਾਂਗੇ ਆਪਣੇ ਬੁਟੀਕ ਦੇ ਵਿੱਚ। ਜੇ ਤੁਸੀਂ ਵੀ ਕੋਈ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਜਿੱਦਾਂ ਕਿ ਤੁਸੀਂ ਇਹ ਤੇ ਵੀ ਪੈਚ ਵਰਕ ਲੱਗ ਕੇ ਸੂਟ ਹੈਗਾ, ਮਤਲਬ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਜਾਂ ਫਿਰ ਤੁਸੀਂ ਇਦਾਂ ਹੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਪਾਊਡਰ ਬਲੂ ਦੇ ਉੱਪਰ। ਲਓ ਜੀ, ਇਹ ਵਾਲਾ ਤੁਸੀਂ ਕਲਰ ਦੇਖ ਸਕਦੇ ਹੋਗੇ, ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਜਿਹੜੇ ਆਪਣੇ ਬੁਟੀਕ ਦੇ ਪ੍ਰਿੰਟ ਨੇਗੇ, ਇਹ ਕਿਸੇ ਨਾਲ ਮੈਚ ਨਹੀਂ ਕਰਦੇ ਹੈਗੇ, ਕਿਸੇ ਬੁਟੀਕ ਨਾਲ ਮੈਚ ਨਹੀਂ ਕਰਦੇ ਹੈਗੇ। ਆਪਣੇ ਬੁਟੀਕ ਵਾਲੇ ਪ੍ਰਿੰਟ ਨੇਗੇ ਜਿਹੜੇ, ਬਹੁਤ ਡਿਫਰੈਂਟ ਜਿਹੇ ਪ੍ਰਿੰਟ ਲੈ ਕੇ ਆਉਣੇ ਹੁੰਦੇ ਆਗੇ। ਲਓ ਜੀ, ਇਹ ਹੈਗੇ ਸੀ ਪਾਊਡਰ ਬਲੂ ਕਲਰ। ਇਹ ਤੇ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਉੱਠ ਰਿਹਾ ਹੈਗਾ ਪ੍ਰਿੰਟ, ਕਲਰ ਬਹੁਤ ਸੋਹਣੇ ਲੱਗ ਰਹੇ ਨੇਗੇ ਹਨਾ, ਜਿਹੜੇ ਵੀ ਪ੍ਰਿੰਟ ਦੇ ਵਿੱਚ ਕਲਰ ਨੇਗੇ। ਲਓ ਜੀ, ਪ੍ਰਾਈਸ ਸੇਮ ਰਹੇਗਾ ਸਾਢੇ ਤੇਈ ਸੌ ਪਲੱਸ ਸ਼ਿਪਿੰਗ ਹੈ। ਸਾਰਿਆਂ ਦੇ ਪ੍ਰਿੰਟ ਅਲੱਗ-ਅਲੱਗ ਨੇ, ਤੁਸੀਂ ਦੋ ਸੂਟ ਲੈਣਾ ਚਾਹੁੰਦੇ, ਤਿੰਨ ਲੈਣਾ ਚਾਹੁੰਦੇ ਹੋ, ਜਿੰਨੇ ਵੀ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਿੰਟ ਇਹ ਮਲਟੀ ਦੇ ਵਿੱਚ ਆ ਜਾਊਗਾ ਤੇ ਇਹਦੇ ਨਾਲ ਤੁਸੀਂ ਦੁਪੱਟਾ ਵਗੈਰਾ ਸੌਫਟ ਬਰਬਰੀ ਦਾ ਰੱਖ ਸਕਦੇ ਹੋ। ਜੇ ਤੁਸੀਂ ਹਾਰਡ ਬਰਬਰੀ ਦਾ ਦੁਪੱਟਾ ਨਹੀਂ ਲੈਣਾ ਹੈਗਾ ਤਾਂ ਤੁਸੀਂ ਸੌਫਟ ਬਰਬਰੀ ਦਾ ਦੁਪੱਟਾ ਲੈ ਸਕਦੇ ਹੋਗੇ ਇਹਦੇ ਨਾਲ। ਲਓ ਜੀ, ਇਦਾਂ ਇਹ ਵਾਲਾ ਪ੍ਰਿੰਟ ਰਹੂਗਾ, ਚੈੱਕ ਕਰੋ, ਕਾਫੀ ਜ਼ਿਆਦਾ ਸੋਹਣਾ ਹੈਗਾ। ਨੈਕਸਟ ਪ੍ਰਿੰਟ ਆ ਜਾਊਗਾ ਜੀ ਬਲੂ ਦੇ ਉੱਪਰ। ਕਲਰ ਚਾਰਟ ਵੀ ਸਾਰਾ ਮਤਲਬ ਬਹੁਤ ਜ਼ਿਆਦਾ ਸੋਹਣਾ ਲੈ ਕੇ ਆਇਆਂਗੇ ਆਪਾਂ। ਲਓ ਜੀ, ਇਹ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਹਨੂੰ ਤੁਸੀਂ ਮਤਲਬ ਜਿੱਦਾਂ ਵੀ ਤੁਸੀਂ ਡਿਜ਼ਾਈਨ ਵਗੈਰਾ ਬਣਾ ਕੇ ਥੋੜਾ ਬਹੁਤਾ ਹਨਾ ਸਟਿਚ ਕਰਵਾਓਗੇ ਤਾਂ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਣਗੇ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਪੀਚ ਦੇ ਉੱਪਰ ਹੈਗਾ। ਦੇਖੋ ਪ੍ਰਿੰਟ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਕਾਫੀ ਜ਼ਿਆਦਾ ਸੋਹਣਾ ਹੈਗਾ ਪ੍ਰਿੰਟ। ਪ੍ਰਿੰਟ ਸਾਰੇ ਹੀ ਸੋਹਣੇ ਨੇ ਆਪੋ ਆਪਣੀ ਜਗ੍ਹਾ, ਕਲਰ ਵੀ ਸਾਰੇ ਸੋਹਣੇ ਨੇ ਆਪੋ ਆਪਣੀ ਜਗ੍ਹਾ ਤੇ ਬਹੁਤ ਸੋਹਣੇ। ਮਤਲਬ ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਜ਼ਿਆਦਾ ਬ੍ਰਾਈਟ ਤਾਂ ਨਹੀਂ ਹੈਗੇ ਕਲਰ। ਇਹ ਕਲਰ ਦੇਖੋ ਜੀ, ਬ੍ਰਾਈਟ ਨਹੀਂ ਹੈਗੇ, ਸੋਬਰ ਜਿਹੇ ਕਲਰ ਨੇ, ਬਾਹਲੇ ਡੱਲ ਵੀ ਨਹੀਂ ਹੈਗੇ ਹਨਾ। ਜਿੱਦਾਂ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਸਹੀ ਸ਼ੋਅ ਹੁੰਦੇ ਹੋਣੇ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ, ਉਦਾਂ ਹੀ ਨੇਗੇ, ਜ਼ਿਆਦਾ ਬ੍ਰਾਈਟ ਕਲਰ ਨਹੀਂ ਹੈਗੇ ਵੀ ਅੱਖਾਂ ਨੂੰ ਮਤਲਬ ਤਿੱਖੇ ਤਿੱਖੇ ਜਿਹੇ ਲੱਗਣ, ਇਦਾਂ ਨਹੀਂ ਹੈਗੇ। ਲਓ ਜੀ, ਇਹ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ।
ਲਓ ਜੀ, ਨੈਕਸਟ ਪ੍ਰਿੰਟ ਵੀ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਇਹ ਵਾਲਾ ਪ੍ਰਿੰਟ ਵੀ। ਦੁਪੱਟੇ ਵਗੈਰਾ ਮਤਲਬ ਕਿਸੇ ਨਾਲ ਵੀ ਨਹੀਂ ਹੈਗੇ। ਜੇ ਤੁਸੀਂ ਕਹੋਗੇ ਵੀ ਸਾਡੇ ਰੈਡੀ ਕਰਕੇ ਦੇ ਦਿਓ, ਤਾਂ ਤੁਹਾਨੂੰ ਦੁਪੱਟੇ ਨੇਗੇ ਜ਼ਰੂਰ ਆਪਾਂ ਰੈਡੀ ਕਰਕੇ ਦੇ ਦਾਂਗੇ ਤੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਬਾਕੀ ਤੁਸੀਂ ਡਿਟੇਲ ਭੇਜ ਦਿਆ ਕਰੋ ਵੀ ਅਸੀਂ ਲੈਸ ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ। ਤੇ ਤੁਸੀਂ ਬਿਨਾਂ ਲੈਸ ਤੋਂ ਵੀ ਇੱਦਾਂ ਵੀ ਮਤਲਬ ਡਾਈ ਕਰਵਾ ਕੇ ਹਨਾ ਦੁਪੱਟੇ ਲੈ ਸਕਦੇ ਹੋਗੇ, ਸਿਰਫ ਇਕੱਲੀ ਡਾਈ ਵੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਆ ਜਾਊਗਾ ਯੈਲੋ ਦੇ ਉੱਪਰ ਪ੍ਰਿੰਟ। ਲਓ ਜੀ, ਇਹ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ। ਇਹਦਾ ਮਤਲਬ ਤੁਸੀਂ ਸਟਾਈਲ ਹੈ, ਜੇ ਫਰੋਕ ਸਟਾਈਲ ਵੀ ਬਣਾਉਣਾ ਚਾਹੁੰਦੇ ਹੋਗੇ ਇਦਾਂ ਦੇ ਪ੍ਰਿੰਟ ਦੇ ਵਿੱਚ, ਤਾਂ ਤੁਸੀਂ ਫਰੋਕ ਸਟਾਈਲ ਵੀ ਬਣਾ ਸਕਦੇ ਹੋਗੇ। ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣੀ ਚੋਇਸ ਅਕੋਰਡਿੰਗ ਮਤਲਬ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ। ਤੇ ਤੁਸੀਂ ਪੈਚ ਵਰਕ ਲਗਾ ਕੇ ਘੇਰੇ ਤੇ ਜਾਂ ਬਾਹਾਂ ਤੇ ਵੀ ਵਰਕ ਕਰਾ ਸਕਦੇ ਹੋ, ਨੈਕ ਤੇ ਵੀ। ਲਓ ਜੀ, ਪ੍ਰਿੰਟ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਲੈਂਦੇ ਜਾਇਓ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਨੈਕਸਟ ਆ ਜਾਊਗਾ ਜੀ ਰਸਟ ਕਲਰ ਦਾ ਪ੍ਰਿੰਟ ਹੈਗਾ, ਇਹ ਵੀ ਤੁਸੀਂ ਪ੍ਰਿੰਟ ਹੈ ਜਿਹੜਾ ਚੈੱਕ ਕਰ ਸਕਦੇ ਹੋਗੇ। ਲਓ ਜੀ, ਦੇਖੋ ਜੀ ਪ੍ਰਿੰਟ, ਸਾਰੇ ਪ੍ਰਿੰਟ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ। ਤੁਹਾਨੂੰ ਮੈਂ ਸਹੀ ਆਪਣੇ ਮਨ ਦੀ ਗੱਲ ਦੱਸਾਂ ਵੀ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ। ਕਲਰ ਵੀ ਮਤਲਬ ਇੰਨੇ ਕੁ ਸੋਹਣੇ ਲੱਗੇ ਸਾਰਿਆਂ ਦੇ, ਇੱਕ ਤੋਂ ਇੱਕ ਹਟ ਕੇ ਆ। ਕੋਈ ਵੀ ਇਦਾਂ ਨਹੀਂ ਕਹਿ ਸਕਦੇ ਹੈਗੇ ਵੀ ਕਲਰ ਸੋਹਣਾ ਨਹੀਂ ਹੈਗਾ। ਲਓ ਜੀ, ਤੇ ਲਾਸਟ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹਦਾ ਪ੍ਰਿੰਟ ਰਹੇਗਾ। ਇਦਾਂ ਦੇ ਪ੍ਰਿੰਟ ਦੇ ਉੱਪਰ ਤੁਸੀਂ ਮਤਲਬ ਵਰਕ ਕਰਵਾ ਸਕਦੇ ਹੁੰਦੇ ਹੋਗੇ, ਕਿਉਂਕਿ ਇਹ ਲਾਈਟ ਕਲਰ ਹੁੰਦੇ ਨੇਗੇ। ਲਾਈਟ ਦੇ ਵਿੱਚ ਵੀ ਬ੍ਰਾਈਟ ਕਲਰ ਵੀ ਨੇ, ਜਿੱਦਾਂ ਇਹਦਾ ਪ੍ਰਿੰਟ ਹੈ ਥੋੜਾ ਜਿਹਾ ਬ੍ਰਾਈਟ ਹੈ, ਬੇਸ ਹੈ ਇਹਦਾ ਲਾਈਟ ਹੈਗਾ। ਇਹ ਤੇ ਤੁਸੀਂ ਮਤਲਬ ਇਹਨੂੰ ਹਾਈਲਾਈਟ ਵਗੈਰਾ ਵੀ ਕਰਾ ਸਕਦੇ ਹੋਗੇ ਜਿੱਦਾਂ ਇਹ ਪ੍ਰਿੰਟ ਹੈਗਾ ਵਿੱਚ, ਜਾਂ ਫਿਰ ਤੁਸੀਂ ਪੈਚ ਵਰਕ ਲਗਾ ਕੇ ਚਾਕਾਂ ਦਾ ਕੰਮ ਵੀ ਕਰਵਾ ਸਕਦੇ ਹੋਗੇ। ਇਹ ਸੂਟਾਂ ਦੇ ਉੱਪਰ ਜਿਹੜਾ ਵਰਕ ਹੈਗਾ ਉਹ ਕਾਫੀ ਜ਼ਿਆਦਾ ਸੋਹਣਾ ਲੱਗਦਾ ਹੈਗਾ, ਕਿਉਂਕਿ ਇਹ ਕਲਰ ਹੀ ਇਦਾਂ ਦੇ ਆ ਗਏ ਵੀ ਕੋਈ ਵੀ ਤੁਸੀਂ ਵਰਕ ਕਰਵਾ ਲਓਗੇ ਤਾਂ ਇਹ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਰੈਡੀ ਹੋਣਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।